ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ punjabi clothes ਤੇ। ਤੇ ਜੀ ਆਪਾਂ ਬਹੁਤ ਲੇਟ ਹੋ ਗਏ ਅੱਜ ਵੀਡੀਓ ਪਾਉਣ ਬੰਨੀਓ। ਆਪਾਂ ਆਏ ਸੀ ਜੀ ਅੱਜ ਬਠਿੰਡੇ, ਡਾਕਟਰ ਨੇ ਬੁਲਾਇਆ ਸੀ ਆਪਾਂ ਨੂੰ, ਕਹਿੰਦਾ ਵੀ ਮਰੀਜ਼ ਨੂੰ ਮਿਲਾਓ। ਤਾਂ ਜੀ ਆਪਣਾ ਨੰਬਰ ਬਹੁਤ ਲੇਟ ਹੋ ਗਿਆ ਜੀ। ਆਪਣਾ ਨੰਬਰ ਹੈਗਾ 76ਵਾਂ, ਕਿਉਂਕਿ ਆਪਾਂ ਘਰੋਂ ਹੀ ਲੇਟ ਹੋ ਗਏ ਸੀਗੇ। ਤੇ ਦਿਨ ਛਿਪ ਜੂ ਜੀ, 5-6 ਵੱਜ ਜਾਣਗੇ। ਮੈਂ ਕਿਹਾ ਚਲੋ ਆਪਾਂ ਅੱਜ ਵੀਡੀਓ ਨਹੀਂ ਪਾਈ, ਵੀਡੀਓ ਪਾ ਦਈਏ। 76ਵਾਂ ਨੰਬਰ ਹੈ ਜੀ ਅੱਜ ਆਪਣਾ। ਦੇਖੋ ਕਦੋਂ ਵਾਰੀ ਆਊਗੀ, ਫੇਰ ਆਪਾਂ ਜਾਵਾਂਗੇ ਜੀ ਪੇਕੇ ਪਿੰਡ। ਕੱਲ੍ਹ ਨੂੰ ਘਰੇ ਵਾਪਸ ਮੁੜਾਂਗੇ, ਤੜਕੇ ਸਵੇਰੇ ਸਦੇਹਾ ਹੀ ਮੁੜ ਜਾਂਗੇ 8-9 ਵਜੇ, ਕਿਉਂਕਿ ਭੈਣਾਂ ਦੇ ਕਾਲ ਆਈ ਜਾਂਦੇ ਆ ਸਮਾਨ ਵਾਲਿਆਂ ਦੇ। ਤੇ ਬਸ ਮੈਂ ਕਿਹਾ ਅੱਜ ਵੀਡੀਓ ਦੀ ਵੇਟ ਕਰਦੇ ਹੋਣੇ ਆ, ਤੇ ਆਪਾਂ ਥੋੜ੍ਹੀ ਜਿਹੀ ਵੀਡੀਓ ਪਾ ਦਈਏ, ਦੱਸ ਦਈਏ ਭੈਣਾਂ ਨੂੰ। ਤੇ ਆਪਾਂ ਘਰੋਂ ਹੀ ਲੇਟ ਹੋ ਗਏ ਸੀ ਜੀ, ਪ੍ਰਸ਼ਾਦਾ ਪਾਣੀ ਵੀ ਨਹੀਂ ਛਕ ਕੇ ਆਏ ਸਾਂ। ਤੇ ਚਲੋ ਪਰ ਫਿਰ ਵੀ ਇੱਥੇ ਬਹੁਤ ਵਧੀਆ ਸੁਵਿਧਾ ਹੈ, ਬਹੁਤ ਵਧੀਆ ਲੰਗਰ ਚੱਲਦਾ ਜੀ ਮਰੀਜ਼ਾਂ ਵਾਸਤੇ ਵੀ। 3-4 ਥਾਵਾਂ ਤੋਂ ਲੰਗਰ ਆਉਂਦਾ ਜੀ, ਗੁਰੂ ਘਰ ਚੋਂ ਵੀ, ਮੰਦਰ ਚੋਂ ਵੀ ਅਤੇ ਹੋਟਲ ਚੋਂ ਵੀ ਲੰਗਰ ਆਉਂਦਾ ਜੀ। ਬਹੁਤ ਵਧੀਆ ਲੰਗਰ ਹੁੰਦਾ ਮਰੀਜ਼ਾਂ ਲਈ, ਖਿਚੜੀ, ਦਲੀਆ ਸਾਰਾ ਕੁਛ ਹੁੰਦਾ ਜੀ। ਅਤੇ ਬਹੁਤ ਵਧੀਆ ਸੁਵਿਧਾ ਜੀ, ਬਹੁਤ ਵਧੀਆ ਹਸਪਤਾਲ ਹੈ ਜੀ, ਬਹੁਤ ਵਧੀਆ ਸਫਾਈ ਹੈ ਇੱਥੇ। ਅਤੇ ਮੈਂ ਕਿਹਾ ਚਲੋ ਭੈਣਾਂ ਨਾਲ ਗੱਲਬਾਤ ਕਰ ਲਈਏ ਆਪਾਂ, ਇੰਨੀ ਕੁ ਵੇਟ ਕਰਦੇ ਹੋਣੇ ਆ ਵੀ ਅੱਜ ਭੈਣ ਕੀ ਕਰਦੀ ਆ। ਅਤੇ ਮੇਰੀ ਵੀਡੀਓ ਸ਼ੇਅਰ ਜ਼ਰੂਰ ਕਰਿਓ, ਲਾਈਕ ਕਰਿਓ ਜੀ ਅਤੇ ਕਮੈਂਟ ਕਰਿਓ, ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਹੈ। ਅਤੇ ਮੈਂ ਮੇਰੀਆਂ ਭੈਣਾਂ ਨਾਲ ਇਸੇ ਤਰ੍ਹਾਂ ਗੱਲਬਾਤ ਕਰਦੀ ਰਵਾਂ, ਹੱਸਦੀ ਵਸਦੀ ਰਵਾਂ ਅਤੇ ਵੀਡੀਓ ਪਾਉਂਦੀ ਰਵਾਂ ਅਤੇ ਆਪਦੀ ਸਿਹਤ ਬਾਰੇ ਦੱਸਦੀ ਰਵਾਂ, ਕਾਰੋਬਾਰ ਬਾਰੇ ਦੱਸਦੀ ਰਵਾਂ ਜੀ। ਅਤੇ ਆਪਣੀ ਜੀ ਇੰਨੀ ਵੀਡੀਓ ਅੱਜ ਦੀ, ਅਤੇ ਵੀਡੀਓ ਸ਼ੇਅਰ, ਲਾਈਕ, ਵਧੀਆ ਵਧੀਆ ਕਮੈਂਟ ਕਰਨੇ ਜੀ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਫਿਰ ਆਪਾਂ ਤੁਹਾਨੂੰ ਦੱਸਾਂਗੇ ਵੀ ਡਾਕਟਰ ਸਾਹਿਬ ਕੀ ਕਹਿੰਦੇ ਆ। ਅਤੇ ਅੱਜ ਦੀ ਮੇਰੀ ਇੰਨੀ ਵੀਡੀਓ ਜੀ, ਕਈ ਵਾਰੀ ਗਲਤ ਬੋਲਿਆ ਗਿਆ ਹੋਵੇ ਤਾਂ ਸੌਰੀ ਚਾਹੁੰਦੇ ਆਪਾਂ। ਅਤੇ ਆਪਾਂ ਕਰਦੇ ਹਾਂ ਜੀ ਵੀਡੀਓ the and.
ਗੱਲ ਕਰੀ ਤੇ ਮੈਂ ਤਾਂ ਚੁੱਪ ਕਰੀ ਬੈਠਾ। ਕਹਿੰਦੀ ਮੇਰੇ ਕੋਲ ਨਹੀਂ ਨਾ ਕਰਨੀ।
ਅਤੇ ਸ਼ਾਮ ਹੀ ਹੋ ਜੂਗੀ ਜੀ ਆਪਾਂ ਨੂੰ ਅੱਜ ਜਾਂਦਿਆਂ ਨੂੰ। ਦੇਖੋ
ਆ ਗਈ ਉਹੀ ਗੱਲ।
ਕਦੋਂ ਨੰਬਰ ਆਊਗਾ ਆਪਣਾ,
ਤੇ
ਫਿਰ ਤੁਹਾਨੂੰ ਦੱਸਾਂਗੇ ਵੀ ਡਾਕਟਰ ਸਾਹਿਬ ਕੀ ਕਹਿੰਦੇ ਆ। ਚਲੋ ਠੀਕ ਹੈ ਜੀ।
ਇੱਕ ਟਾਈਮ ਸੇਮ ਲਾਈ ਜਾਂਦੀਆਂ।